ਲਓ ਜੀ, ਸਰਕਾਰ ਵੱਲੋਂ ਕੀਤੇ ਗਏ ਵਿਕਾਸ ਦੀ ਇੱਕ ਹੋਰ ਤਸਵੀਰ ਨਿਕਲ ਕੇ ਸਾਹਮਣੇ ਆਈ ਆ ਤੇ ਜਿਹੜਾ ਵੀ ਕੋਈ ਇਹ ਤਸਵੀਰ ਦੇਖਦਾ ਉਹਦਾ ਮਨ ਅਸ਼ ਅਸ਼ ਕਰ ਉੱਠਦਾ, ਵਾਰੇ ਵਾਰੇ ਜਾਈਏ ਸਰਕਾਰ ਦੇ ਕੰਮਾਂ ਤੋਂ। ਕਿਸਾਨ ਤਾਂ ਵਿਚਾਰੇ ਖੁਸ਼ ਹੀ ਬੜੇ ਨੇ। ਹੁਣ ਤੁਸੀਂ ਕਹਿਣਾ ਭਾਈ ਇੰਨਾ ਵਿਕਾਸ ਕਿੱਥੇ ਹੋ ਗਿਆ? ਇਹ ਵਿਕਾਸ ਹੋਇਆ ਜੀ ਦੀਨਾਨਗਰ ਦੀ ਸ਼ੂਗਰ ਮਿਲ ਪਨਿਆੜ ਦਾ, ਜਿੱਥੇ ਕਿਸਾਨਾਂ ਦਾ ਨਿੱਘਾ ਸਵਾਗਤ ਹੋਇਆ ਜਦੋਂ ਉਹ ਸ਼ੂਗਰ ਮਿਲ ਦੇ ਅੰਦਰ ਗਏ। ਅਸਲ ਵਿੱਚ ਕਿਸਾਨ ਖੁਸ਼ ਨਹੀਂ ਹੋਏ, ਉਹ ਰੋ ਰਹੇ ਨੇ ਸਰਕਾਰ ਦੀ ਜਾਨ ਨੂੰ, ਕਿਉਂਕਿ ਕਿਸਾਨ ਕਹਿੰਦੇ ਕਿ ਅਸੀਂ ਜਦੋਂ ਸ਼ੂਗਰ ਮਿਲ ਦੇ ਅੰਦਰ ਐਂਟਰ ਕੀਤੇ ਆ, ਗੰਨਾ ਲੈ ਕੇ ਉਸ ਸ਼ੂਗਰ ਮਿਲ ਦੇ ਵਿੱਚ ਗਏ ਆ, ਸਭ ਤੋਂ ਪਹਿਲਾਂ ਤਾਂ ਜੋ ਰਸਤਾ ਟੁੱਟਿਆ ਹੋਇਆ ਉਹਦੇ ਵਿੱਚ ਗੰਦਾ ਪਾਣੀ ਭਰਿਆ ਤੇ ਉਹ ਪਾਣੀ ਦੇ ਨਾਲ ਜੋ ਅਸੀਂ ਗੰਨਾ ਲੈ ਕੇ ਆਏ ਸੀ ਸਾਰਾ ਗੰਨਾ ਖਰਾਬ ਹੋ ਗਿਆ, ਕਿਉਂਕਿ ਉਹ ਗੰਨੇ ਦੇ ਵਿੱਚ ਗੰਦਾ ਪਾਣੀ ਪੈ ਗਿਆ। ਤੇ ਫਿਰ ਜਦੋਂ ਅਸੀਂ ਉਸ ਤੋਂ ਅੱਗੇ ਜਾਂਦੇ ਹਾਂ, ਸ਼ੂਗਰ ਮਿਲ ਦੇ ਅੰਦਰ ਐਂਟਰ ਕਰਦੇ ਹਾਂ ਤੇ ਥਾਂ ਥਾਂ ਤੇ ਕੂੜੇ ਦੇ ਢੇਰਾਂ ਨੇ ਸਾਡਾ ਸਵਾਗਤ ਕੀਤਾ। ਕੂੜੇ ਦੇ ਢੇਰ, ਗੰਦਗੀ ਦੇ ਢੇਰ ਉਸ ਸ਼ੂਗਰ ਮਿਲ ਦੇ ਵਿੱਚ ਲੱਗੇ ਹੋਏ ਸੀ, ਜਿੱਥੇ ਕੋਈ ਸਫਾਈ ਨਹੀਂ ਕੀਤੀ ਗਈ ਸੀ। ਤੇ ਉਸ ਤੋਂ ਅੱਗੇ ਉਹ ਕਹਿੰਦੇ ਇੱਥੇ ਇੰਨਾ ਜ਼ਿਆਦਾ ਮੱਛਰ ਆ ਕਿ ਬਹਿਣਾ ਵੀ ਮੁਹਾਲ ਹੋਇਆ ਪਿਆ। ਤੇ ਫਿਰ ਬਹਿਣ ਵਾਸਤੇ ਭਾਈ ਕਿਹੜਾ ਉੱਥੇ ਕੋਈ ਜਗ੍ਹਾ ਹੈ? ਉਹ ਕਹਿੰਦੇ ਬਹਿਣ ਵਾਸਤੇ ਵੀ ਇੱਥੇ ਸਾਡੇ ਕੋਈ ਸਾਡੇ ਕੋਲ ਕੋਈ ਜਗ੍ਹਾ ਨਹੀਂ ਹੈ ਕਿ ਇੱਥੇ ਕੋਈ ਸਰਕਾਰ ਨੇ ਪ੍ਰਬੰਧ ਨਹੀਂ ਕੀਤਾ ਜਿੱਥੇ ਆ ਕੇ ਅਸੀਂ ਬੈਠ ਹੀ ਜਾਈਏ। ਭਾਈ ਇਹ ਸਾਰੀਆਂ ਗੱਲਾਂ ਮੈਂ ਨਹੀਂ ਕਹਿ ਰਹੀ, ਜਿਹੜੇ ਕਿਸਾਨ ਉੱਥੇ ਗੰਨਾ ਲੈ ਕੇ ਗਏ ਨੇ ਨਾ, ਇਹ ਸਭ ਕੁਝ ਉਹ ਕਹਿ ਰਹੇ ਨੇ ਕਿ ਸਾਡੇ ਵਾਸਤੇ ਕੋਈ ਪ੍ਰਬੰਧ ਹੀ ਨਹੀਂ ਕੀਤਾ ਸਰਕਾਰ ਨੇ ਕਿ ਜਿਹੜੇ ਲੋਕ ਇੱਥੇ ਗੰਨਾ ਲੈ ਕੇ ਆਉਣਗੇ ਘੱਟੋ ਘੱਟ ਉਹਨਾਂ ਨੂੰ ਕੋਈ ਸਹੂਲਤ ਤਾਂ ਮੁਹੱਈਆ ਕਰਵਾਈ ਜਾਵੇ। ਤੇ ਜਦੋਂ ਪੱਤਰਕਾਰਾਂ ਨੇ ਡੀਐਮ ਤੋਂ ਇਹਦੇ ਬਾਰੇ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਭਾਈ ਸਰਕਾਰ ਪੈਸੇ ਪਾਉਣ ਹੀ ਵਾਲੀ ਆ, ਜਿਹੜੀਆਂ ਕਿਸਾਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਅਸੀਂ ਉਹਨਾਂ ਦਾ ਜਲਦ ਹੀ ਪ੍ਰਬੰਧ ਕਰਾਂਗੇ। ਪਰ ਇਹ ਪ੍ਰਬੰਧ ਕਰਨਗੇ ਕਦੋਂ ਪਤਾ ਨਹੀਂ। ਤੇ ਟਾਰਾਂ ਸਰਕਾਰਾਂ ਐਂ ਮਾਰਦੀਆਂ ਨੇ ਕਿ ਬਸ ਉਹਨਾਂ ਨੇ ਤਾਂ ਕਦੇ ਕੋਈ ਲੋਕਾਂ ਨੂੰ ਕਮੀ ਆਉਣ ਹੀ ਨਹੀਂ ਦਿੱਤੀ, ਬਸ ਵਿਕਾਸ ਹੀ ਉਹਨਾਂ ਨੇ ਤਾਂ ਇੱਕ ਦੂਜੀ ਪਾਰਟੀ ਤੋਂ ਵੱਧ ਕੇ ਕੀਤਾ। ਜਿਹੜੀ ਸਰਕਾਰ ਪਿੱਛੇ ਲੰਘ ਗਈ ਉਹਨਾਂ ਨੇ ਨਹੀਂ ਕੁਝ ਲੋਕਾਂ ਵਾਸਤੇ ਕੀਤਾ। ਜਿਹੜੀ ਮੌਜੂਦਾ ਸਰਕਾਰ ਆ, ਜਦੋਂ ਭਾਸ਼ਣ ਦਿੱਤੇ ਜਾਂਦੇ ਆ ਨਾ ਇਹਨਾਂ ਦੇ ਮੰਤਰੀਆਂ ਵੱਲੋਂ, ਸਰਕਾਰਾਂ ਵੱਲੋਂ, ਤਾਂ ਉਦੋਂ ਫਿਰ ਐਂ ਲੱਗਦਾ ਵੀ ਸਾਰਾ ਵਿਕਾਸ ਤਾਂ ਇਹਨਾਂ ਨੇ ਹੀ ਕਰਤਾ ਲੋਕਾਂ ਵਾਸਤੇ। ਤੇ ਆ ਕਿਸਾਨਾਂ ਦਾ ਆਪਦੀਆਂ ਸਮੱਸਿਆਵਾਂ ਬਾਰੇ ਕੀ ਕਹਿਣਾ, ਅੱਗੇ ਸੁਣੋ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਪਿੰਡ ਮੇਰਾ ਜੈਨਪੁਰ ਹੈ। ਅਸੀਂ ਸਰਕਾਰੀ ਮਿੱਲ ਪਨਿਆਰ ਦੇ ਵਿੱਚ ਗੰਨਾ ਲੈ ਕੇ ਆਏ ਹਾਂ ਤੇ ਮਿੱਲ ਦੇ ਇੰਨੇ ਹਾਲਾਤ ਮਾੜੇ ਆ ਕਿ ਖਲੋਣਾ ਤੇ ਬਹਿਣਾ ਵੀ ਮੁਸ਼ਕਲ ਹੋ ਗਿਆ ਉੱਥੇ। ਰਾਤ ਦੀ ਬਾਰਿਸ਼ ਲੱਗੀ ਬਾਰਾਂ ਇੱਕ ਵਜੇ ਦੀ, ਪਹਿਲਾਂ ਰੋਡ ਤੇ ਹੀ, ਰੋਡ ਤੋਂ ਬਾਅਦ ਇਹਨਾਂ ਕੱਚੀ ਕੱਚਾ ਜਾਰ ਇੱਕ ਰਾਹ ਬਣਾਇਆ, ਪਤਾ ਨਹੀਂ ਉੱਥੋਂ ਜਾਂ ਨਿਕਲਣਾ ਜਾਂ ਨਹੀਂ ਨਿਕਲਣਾ, ਉਹ ਤੇ ਬਾਅਦ ਦੇ ਪਤਾ ਲੱਗੇਗਾ।
ਮਸ਼ੀ- ਨਾ ਉੱਥੇ ਬਹਿਣ ਦਾ ਖਲੋਣਾ, ਨਾ ਖਲੋਣ ਦਾ, ਪਾਣੀ ਹੀ ਪਾਣੀ ਆ ਥੱਲੇ ਤੇ ਗਾਰ ਗੋਡੇ ਗੋਡੇ। ਪੂਰੇ ਪੂਰੇ ਕੱਪੜੇ ਸਾਰੇ ਗਿੱਲੇ ਹੋਏ ਆ। ਸਰਕਾਰਾਂ ਕੋਈ ਧਿਆਨ ਨਹੀਂ, ਮਿੱਲ ਵਾਲੇ ਕੋਈ ਮੁਲਾਜ਼ਮ ਨਹੀਂ ਦੇਖਣ ਦੇ ਵੀ ਉੱਥੇ ਜਾ ਕੇ ਲਵਾ ਦਿੰਦੇ ਆ, ਚਲੋ ਜਾਓ ਤੇ ਲੱਗੋ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਨਾ ਕੋਈ ਚੀਜ਼ ਗੁੰਮ ਹੋ ਜੇ, ਕੋਈ ਟੁੱਟ ਜੇ, ਕੋਈ ਜਵਾਬਦਾਰ ਨਹੀਂ ਹੈ।
ਨਾਮ ਮੇਰਾ ਲਵਪ੍ਰੀਤ ਸਿੰਘ ਆ। ਮੁਸ਼ਕਲ ਇੱਥੇ ਆ ਰਹੀ ਹੈ ਵੀ ਮੇਰਾ ਕੱਲ੍ਹ ਤੇ ਗੰਨਾ ਲੈ ਕੇ ਆਏ ਦੇ ਆ। ਇੱਕ ਤੇ ਦੋ ਸੂਟ ਘਰੋਂ ਮੰਗਾ ਲਏ ਆ ਫੇਰ ਤੇ ਬੂਟ ਬਾਟ ਐਨ ਚੰਗੀ ਤਰ੍ਹਾਂ ਗਿੱਲੇ ਹੋ ਗਏ ਦੇ ਆ। ਬਹੁਤ ਮਾੜੇ ਹਾਲਾਤ ਆ ਇੱਥੇ ਤੇ ਬਿਲਕੁਲ ਬੈਠਣ ਨੂੰ ਜਗ੍ਹਾ ਨਹੀਂ ਹੈ ਕਿਤੇ। ਰਾਤ ਟਰਾਲੀਆਂ ਥੱਲੇ ਬਹਿ ਕੇ ਪੂਰੀ ਰਾਤ ਇੱਦਾਂ ਹੀ ਕੱਟੀ ਹੈ। ਹੁਣ ਤੇ ਟਰਾਲੀਆਂ ਥੱਲੇ ਵੀ ਪਾਣੀ ਪੂਰਾ ਹੋ ਗਿਆ, ਹੁਣ ਤੇ ਕਿਤੇ ਬੈਠਣ ਨੂੰ ਕੋਈ ਜਗ੍ਹਾ ਨਹੀਂ। ਕੰਟੀਨ ਹੀ ਕੰਟੀਨ ਵੀ ਚੋਣ ਡਈ ਹੈ। ਬਹੁਤ ਮਾੜਾ ਮਾੜੇ ਹਾਲਾਤ ਆ ਇੱਥੋਂ ਦੇ।
ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਬੈਠਣ ਦਾ?
ਸਰਕਾਰ ਨੇ ਇੱਥੇ ਕੋਈ ਪ੍ਰਬੰਧ ਨਹੀਂ ਕੀਤਾ, ਨਾ ਕੋਈ ਬੈਠਣ ਵਾਸਤੇ ਸ਼ੈੱਡ ਬਣਾਈ ਹੈ, ਨਾ ਕੁਛ। ਇੱਦਾਂ ਹੀ ਆ ਬਸ, ਲੋਕੀ ਆਪਣੀਆਂ ਆਪਣੀਆਂ ਟਰਾਲੀਆਂ ਥੱਲੇ, ਬਿਸਤਰੇ ਜਿਹੜੇ ਘਰੋਂ ਲਿਆਂਦੇ ਤੇ ਸੀ ਉਹ ਵੀ ਗਿੱਲੇ ਹੋ ਗਏ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਜੈਨਪੁਰ ਤੋਂ। ਮੈਂ ਮੈਂ ਭਾਜੀ ਗੰਨਾ ਲੈ ਕੇ ਆਇਆ ਸੀ, ਪਰ ਜਿਹੜੇ ਹਾਲਾਤ ਨੇ ਜਾ ਕੇ ਦੇਖੇ ਜਾਣ ਤੇ ਮੰਨ ਲਓ ਕਿ ਇਹ ਇੰਨਾ ਸਾਡੇ ਜੈਨਪੁਰ ਲਾਗੋਂ ਤੁਸੀਂ ਟੁੱਟੀ ਸੀ ਤੇ ਸਾਡੇ ਇੰਨਾ ਘਰਾਂ 'ਚ ਪਾਣੀ ਨਹੀਂ ਬੜਾ ਜਿੰਨਾ ਹੁਣ ਐਮ ਕਿ ਪੰਜਾਬ ਮਿਲ ਦੇ ਜਾੜ 'ਚ ਤੇ ਚੁੰਡੀ ਥੱਲੇ ਪਾਣੀ ਹੈ। ਬਹੁਤ ਮਾੜੇ ਹਾਲਾਤ ਨੇ। ਫਿਰ ਮੈਂ ਭਾਜੀ ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਇੱਕ ਵਾਰੀ ਆਣ ਕੇ ਜ਼ਰੂਰ ਦੇਖੋ, ਜਾਂ ਤੇ ਇੱਥੇ ਛੱਡ ਦਾ ਕੋਈ ਛੱਡ ਨਹੀਂ, ਕੋਈ ਉੱਥੇ ਕੋਈ ਨਹੀਂ। ਕੰਟੀਨ ਵੀ ਚੌਂਦੀ ਹੈ ਜਿੱਥੇ ਮਾੜੇ ਮੋਟੇ ਕਿਸਾਨ ਬੜੇ ਦੇ ਨੇ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਉੱਥੋਂ ਦੇ। ਕੋਈ ਨਹੀਂ ਰਹਿਣ ਬਸੇਰਾ ਜੀ, ਬਸ ਇੱਦਾਂ ਹੀ ਟਾਇਰ ਦੀ ਸੀਟ ਤੇ ਬਹਿ ਕੇ ਟਾਈਮ ਕੱਢਣ ਦੇ ਆ। ਬਸ ਦੋ ਦੋ ਸੂਟ ਬਦਲ ਲਿਆ, ਇੱਕ ਪਾਣੀ ਪਹਿਲਾਂ ਗਿੱਲਾ ਹੋ ਗਿਆ ਤੇ ਰਾਤ ਦੇ ਇਦਾਂ ਹੀ ਕੰਮ ਜੱਦੋ ਜਿਹੀ ਚੱਲਣ ਦੀ ਹੈ, ਬਸ ਬਾਰਸ ਨੇ ਲੜਨ ਦੇ ਆ। ਸਰਕਾਰ ਨੂੰ ਇਹ ਅਪੀਲ ਕਰਨੇ ਆ ਵੀ ਕਰਨਾ ਚਾਹੁੰਦੇ ਆ ਕਿ ਇਹ ਕੋਈ ਮਾੜਾ ਮੋਟੀ ਕਿਸਾਨਾਂ ਦੀ ਸਾਰ ਵੀ ਲਈ ਜਾਏ, ਨਹੀਂ ਤੇ ਇਹ ਮੇਰੇ ਹਿਸਾਬ ਨਾਲ ਉਹਨਾਂ ਡਰ ਸਾਨੂੰ ਅਹ, ਗੰਨਾ ਪੈਲੀ ਚੋਂ ਕੱਢਣ ਦਾ ਨਹੀਂ ਲੱਗਣਾ ਕਰਨਾ ਜਿੰਨਾ ਸਾਨੂੰ ਲੱਗਦਾ ਵੀ ਇੱਥੇ ਪੰਜਾਬ ਟਰਾਲੀ ਪਲਟ ਜਾਣੀ ਸਾਡੀ, ਜਿੰਨਾ ਮਾੜੇ ਹਾਲਾਤ ਨੇ ਉੱਥੇ। ਸਾਡੇ ਰਸਤੇ ਜਿਹੜੇ ਪਿੰਡਾਂ ਵਾਲੇ ਪੱਧਰੇ ਨੇ ਤੇ ਜਿਹੜਾ ਪੰਜਾਬ ਦਾ ਜਾੜ ਆ ਨਾ, ਉਹ ਤੇ ਬਹੁਤਾ ਜ਼ਿਆਦਾ ਮਾੜਾ ਹੋ ਗਿਆ ਤੇ ਇੱਥੇ ਦੋ ਤਿੰਨ ਜੇਸੀਬੀਆਂ ਲਾ ਦੇਣ ਵੀ ਜਿਹੜੀਆਂ ਟਰਾਲੀਆਂ ਕੱਢਣੀਆਂ ਉਹਨਾਂ ਨੇ, ਇੰਨੇ ਮਾੜੇ ਹਾਲਾਤ ਹੋ ਗਏ ਨੇ ਇੱਥੇ।
ਮੈਂ ਬਲਵਿੰਦਰ ਸਿੰਘ। ਅਸੀਂ ਕੱਲ੍ਹ ਦੇ ਗੰਨਾ ਲੈ ਕੇ ਆਏ ਹਾਂ ਮਿੱਲ ਦੇ ਵਿੱਚ ਪਨਿਆੜ, ਤੇ ਇਹ ਰਾਤ ਦੀ ਬਾਰਿਸ਼ ਪੈ ਰਹੀ ਆ, ਲੇਕਿਨ ਅਸੀਂ ਰਾਤ ਜਿਹੜੀ ਪੂਰੀ ਆ ਨਾ ਉਹ ਟਰਾਲੀਆਂ ਦੇ ਥੱਲੇ ਵੜ ਕੇ ਕੱਢੀ ਆ, ਲੇਕਿਨ ਟਰਾਲੀਆਂ ਦੇ ਥੱਲੇ ਵੀ ਹੁਣ ਪਾਣੀ ਹੋ ਚੁੱਕਿਆ ਤੇ ਸਾਡੇ ਕੋਲੋਂ ਕੋਈ ਇੱਥੇ ਸੈੱਟ ਦਾ ਪ੍ਰਬੰਧ ਨਹੀਂ, ਕੋਈ ਇੱਥੇ ਮਤਲਬ ਕੰਟੀਨ ਨਹੀਂ ਜਿਹਦੇ ਵਿੱਚ ਅਸੀਂ ਜਾ ਕੇ ਕੋਈ ਚਾਹ ਦਾ ਘੁੱਟ ਵੀ ਪੀ ਸਕੀਏ।
ਮੈਂ ਜੀ ਸੁਖਜਿੰਦਰ ਸਿੰਘ, ਪੰਜਾਬ ਵਾਈਸ ਪ੍ਰਧਾਨ ਕਿਸਾਨ ਯੂਨੀਅਨ ਮਾਝਾ ਕਿਸਾਨ ਸੰਘਰਸ਼ ਕਮੇਟੀ, ਸੁਖਜਿੰਦਰ ਸਿੰਘ ਲੰਬੜਦਾਰ ਕੱਤੋਵਾਲ ਤੋਂ। ਮੈਂ ਕਿਸਾਨ ਆਗੂ ਹੋਣ ਕਾਰਨ ਮੈਂ ਹੀ ਇੱਥੇ ਆ ਮਿੱਲ 'ਚ, ਪੰਜਾਬ ਮਿੱਲ 'ਚ ਖੜੇ ਆ। ਇੱਥੇ ਇਸੇ ਮਸਲੇ 'ਚ ਅਸੀਂ ਆਏ ਆ। ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ, ਜਾੜ ਦਾ ਨੂੰ ਕਿਸੇ ਨੇ ਵੇਖਿਆ ਨਹੀਂਗਾ। ਕਿਸਾਨਾਂ ਵਾਸਤੇ ਜਿਹੜੀਆਂ ਸ਼ੈੱਡ ਕੋਈ ਨਹੀਂ। ਅੱਜ ਬਾਰਿਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖਲੋਣ ਨੂੰ ਥਾਂ ਨਹੀਂ। ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਮਿਲਣ ਆਏ ਹਾਂ। ਉਹ ਕਹਿ ਰਹੇ ਸੀ ਵੀ ਨੌਂ ਕਰੋੜ ਰੁਪਈਆ ਜਿਹੜਾ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ। ਅਸੀਂ ਉਹਨਾਂ ਨੂੰ ਇਹ ਕਹਿਣ ਆਏ ਹਾਂ, ਬੇਨਤੀ ਕਰਨਾ ਵੀ ਕਿਸਾਨਾਂ ਵਾਸਤੇ ਕੀ ਆ, ਕਿਸਾਨ ਰੁਲ ਰਹੇ ਨੇ ਭਿੱਜ ਭਿੱਜ ਕੇ, ਉੱਥੇ ਉਹਨਾਂ ਨੂੰ ਖਲੋਣ ਨੂੰ ਥਾਂ ਨਹੀਂਗਾ, ਉਹ ਕਿੱਥੇ ਖਲੋਣ? ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉਹ ਚਲੋ ਅੰਦਰਾਂ 'ਚ ਵੜ ਗਏ, ਭਿੱਜ ਕੇ ਆ ਗਏ ਤੇ ਅੰਦਰ ਵੜ ਗਏ। ਕਿਸਾਨ ਭਿੱਜ ਕੇ ਕਿੱਥੇ ਵੜਨ? ਉੱਥੇ ਕੋਈ ਥਾਂ ਨਹੀਂ ਖਲੋਣ ਨੂੰ। ਅਸੀਂ ਉਹਨਾਂ ਨੂੰ ਕਿਹਾ ਵੀ ਸ਼ੈੱਡਾਂ ਬਣਾਓ ਤੇ ਜਾੜ ਸਹੀ ਕਰੋ ਤੇ ਗੋਡੇ ਗੋਡੇ ਪਾਣੀ ਆ ਜਾੜ ਦੇ ਵਿੱਚ ਇਸ ਟਾਈਮ।
ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਵੀ ਸਾਡੇ ਕੋਲ ਬਜਟ ਨਹੀਂ, ਸਾਡੇ ਕੋਲ ਨੌਂ ਕਰੋੜ ਰੁਪਈਆ ਜਿਹੜਾ ਕਿ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ, ਅਸੀਂ ਕਾਹਦਾ ਬਣਾਈਏ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ ਨੌਂ ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ, ਸੱਡਾਂ ਬਣ ਸਕਣ ਤੇ ਕਿਸਾਨ ਜਿਹੜੇ ਨੇ ਉਹ ਖੁਸ਼ਹਾਲੀ ਹੋ ਸਕਣ। ਇਹ ਬਹੁਤ ਵੱਡੀ ਪ੍ਰੋਬਲਮ ਹੈ। ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ। ਸਰਕਾਰੀ ਮਿਲ ਦੀ ਜਿਹੜੀ ਪੇਮੈਂਟ ਹੈ, ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ, ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜਾ ਬਹੁਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ, ਠੇਕੇ ਦੇਣੇ ਆ, ਹੋਰ ਕਈ ਕੰਮ ਕਰਨੇ ਆ, ਉਹ ਦੇ ਸਕਣ।
ਮੈਂ ਬਲਜਿੰਦਰ ਸਿੰਘ, ਮਾਝਾ ਕਿਸਾਨ ਸੰਘਰਸ਼ ਕਮੇਟੀ ਬਲਾਕ ਪ੍ਰਧਾਨ ਦਰੰਗਲਾ। ਅੱਜ ਆਪਾਂ ਜਿਹੜੇ ਆ ਪਨਿਆੜ ਮਿੱਲ, ਸ਼ੂਗਰ ਮਿੱਲ ਚ ਆਏ ਆ, ਜੀਐਮ ਸਾਹਿਬ ਨੂੰ ਮਿਲਣ, ਇੱਕ ਬੇਨਤੀ ਕਰਨ ਆਏ ਸੀ ਅਸੀਂ ਕਿ ਜੋ ਇੱਥੇ ਕਿਸਾਨ ਗੰਨਾ ਲੈ ਕੇ ਆਉਂਦੇ, ਆਪਣੇ ਟਰੈਕਟਰ ਲੈ ਕੇ ਆਉਂਦੇ ਆ, ਉਹਨਾਂ ਦੇ ਬੈਠਣ ਨੂੰ, ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੀਨ ਦੀ ਕੋਈ ਵੀ ਸੁਵਿਧਾ ਨਹੀਂ ਆ। ਅੱਜ ਇੰਨੀ ਬਾਰਿਸ਼ ਹੋ ਰਹੀ ਆ, ਕਿਸਾਨ ਟਰਾਲੀਆਂ ਦੇ ਥੱਲੇ ਵੜੇ ਆ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਸ਼ੈੱਡਾਂ ਪਾ ਕੇ ਵਧੀਆ ਬਾਥਰੂਮ ਤੇ ਕੰਟੀਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ। ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਤੇ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰ ਸਾਨੂੰ ਪ੍ਰੋਬਲਮ ਕ੍ਰੀਏਟ ਕਰਤੀ ਕਿ ਦੇਖੋ ਜੀ, ਨੌਂ ਕਰੋੜ ਰੁਪਈਆ ਜਿਹੜਾ ਸਰਕਾਰ ਨੇ ਜਿਹੜਾ ਮਿੱਲ ਦੀ ਮੇਨਟੇਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਦਿੱਤਾ ਨਹੀਂ, ਤੇ ਅਸੀਂ ਸ਼ੈੱਡਾਂ ਕਿੱਥੋਂ ਬਣਾਈਏ? ਤੇ ਮੈਂ ਸਰਕਾਰ ਦੇ ਧਿਆਨ 'ਚ ਇਹੋ ਗੱਲ ਲਿਆਉਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ, ਇੱਥੇ ਭਗਵੰਤ ਮਾਨ ਸਾਹਿਬ ਆਏ, ਇੱਥੇ ਲੋਕਲ ਜੋ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆਏ, ਹੋਰ ਇਹਨਾਂ ਦੇ ਜੋ ਚੇਅਰਮੈਨ ਵਗੈਰਾ ਆਏ, ਯਾਰ ਤੁਸੀਂ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ? ਜੇ ਅੱਜ ਕਿਸਾਨ ਗੋਡੇ ਗੋਡੇ ਪਾਣੀ 'ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ 'ਚ ਬੈਠੇ ਆ, ਤੇ ਕਿਸਾਨ ਕਿੱਥੇ ਬੈਠਣ? ਇਸ ਕਰਕੇ ਜਿਹੜੀ ਅਸੀਂ ਪੂਰਨ ਜੋ ਜਿਹੜੀ ਕਿਸਾਨਾਂ ਵੱਲੋਂ ਇਹ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ਅਦਾਰੇ ਆ, ਜੋ ਪਨਿਆੜ ਮਿੱਲ ਆ, ਉਹਦੇ ਵਿੱਚ ਬਿਲਕੁਲ ਧਿਆਨ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ, ਇਹਦੇ ਵੱਲ ਗੌਰ ਕੀਤੀ ਜਾਏ ਤੇ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ, ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ। ਸੱਠ ਰੁਪਏ ਦੀ ਸਬਸਿਡੀ ਆਣੀ ਆ, ਸੱਤਰ ਰੁਪਏ ਸਬਸਿਡੀ ਆਣੀ ਆ, ਨਾਲ ਦੀ ਨਾਲ ਪੇਮੈਂਟਾਂ ਕਰਕੇ ਜਲਦੀ ਤੋਂ ਜਲਦੀ ਜਿਹੜੇ ਕਿਸਾਨਾਂ ਦੇ ਖਾਤੇ ਪਾਏ ਜਾਣ, ਤਾਂ ਕਿ ਕਿਸਾਨਾਂ ਨੇ ਜੋ ਆਪਣੇ ਰੋਜ਼ਮਰਰਾ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ, ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ। ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ ਦੋ ਸਾਲ ਹੋ ਗਿਆ ਮਿੱਲ ਨੂੰ ਵੱਡੀ ਹੋਈ ਨੂੰ, ਤਿਆਰ ਹੋਈ ਨੂੰ, ਇਹਨਾਂ ਨੇ ਬਿਲਕੁਲ ਜਾੜ ਵੱਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ, ਮੀਂਹ ਹਨੇਰੀ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬਹਿਣਾ ਖਲੋਣਾ। ਇਸ ਕਰਕੇ ਇਹਦੇ ਸਬੰਧ ਵਿੱਚ ਆਪਾਂ ਜਿਹੜੀ ਆ ਹੁਣ ਥੋੜੇ ਦਿਨਾਂ ਦੇ ਵਿੱਚ ਇੱਥੇ ਜਿਹੜੋ ਜੋ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆ, ਉਹਨਾਂ ਨਾਲ ਵੀ ਕੋਈ ਇੱਕ ਮੀਟਿੰਗ ਰੱਖਾਂਗੇ ਤੇ ਸਰਕਾਰ ਤੱਕ ਆਪਣੀ ਜਿਹੜੀ ਆ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
इस बार मैं आपको जानकारी दे रहा हूँ कि पिछले साल के अपेक्षा इस साल गन्ना जो है पैंतालीस लाख कुंटल बांड किया गया है और पूरी संभावना है कि ये पैंतालीस लाख कुंटल मिलेगा। और इससे पहले ज़मींदार बहुत कम थे, अट्ठाईस सौ के आसपास थे, इस बार बासठ सौ के आसपास हैं। जो इतने ज़मींदारों को प्रॉफिट होगा। ये फैक्ट्री जो है ज़मींदारों के वास्ते लगाई गई है और ज़मींदार इससे बहुत प्रभावित होंगे। और ये फैक्ट्री जो है इससे को जनरेशन भी स्टार्ट कर दिया गया है और अभी तक करीब छब्बीस लाख रुपए की बिजली भी बेच दी है, बन गई, मतलब हम बेच चुके हैं, एक्सपोर्ट कर चुके हैं।
सर, क्या कोल कोल प्लांट एक होता था, वो चला नहीं सर?
एक्चुअली एक्सपोर्ट के एथेनॉल प्लांट के बारे में अभी फ़िलहाल ड्रॉप किया हुआ है क्योंकि अभी वायबिलिटी उसकी नहीं थी। पीपीपी मोड पर इसको टेंडर लगाया गया था लेकिन कोई कोटेशन नहीं आया। फर्दर गवर्नमेंट का जो भी डिसीजन होगा उस हिसाब से इसका काम किया जाएगा।
गन्ना किसान मिल में काफ़ी गन्ना आ रहा है आजकल, वो किसानों को कोई मुश्किल है कि वहाँ पे चिक्कड़ में बैठने के लिए कोई शेड नहीं बना, कोई बारिश के दिनों में हम लोग गन्ने की ट्राली के नीचे बैठ कर टाइम पास कर रहे हैं, उसको किसान आपको शायद मिलके भी गए हैं, इसके बारे में सर क्या कहते हैं?
एक्चुअली ज़मींदारों की जितनी भी प्रॉब्लम है धीमे धीमे सारी उनकी सॉर्ट आउट करते जा रहे हैं, उनकी सॉल्व करते जा रहे हैं। और जो भी प्रॉब्लम है ज़मींदार को आ रही हैं इन फ्यूचर कम होती चली जाएंगी और धीमे धीमे उनकी समाप्ति हो जाएंगी। कुछ यार्ड की की प्रॉब्लम है, वो यार्ड काफ़ी हद तक बना दिया गया, कुछ चीज़ें रह गई हैं वो भी हम लोग कर रहे हैं। कुछ पैसा गवर्नमेंट की तरफ से आने वाला है, वो भी आ जाएगा तो यार्ड पूरी तरह से कंप्लीट हो जाएगा।
हम शेड की बहुत मांग कर रहे हैं, बैठने के लिए शेड या कंटीन अच्छी होनी चाहिए थोड़ी।
शेड के लिए जो हमारे पास पुराने स्क्रैप है उससे हम उनका शेड बनवा देंगे और मेरे ख्याल से आठ दस दिन बाद कंप्लीट भी हो जाएगा। फ़िलहाल उनको ज़मींदारों को कोई दिक्कत नहीं आएगी।